ਮਹਾਰਾਜਾ ਮਹਾਰਾਜ ਜੀ ਦੇ ਜਨਮ ਦਿਹਾੜੇ ਮਨਾਉਣੇ ਵੀ ਚਾਹੀਦੇ ਆ ਕਿਉਂਕਿ
ਕਰ ਤੇ ਮੇਰੀ ਇਹ ਸ਼ੁਭਕਾਮਨਾਵਾਂ ਗੁਰੂ ਇਹਨਾਂ ਦਾ ਬਚਪਨ ਬਹੁਤ ਗਰੀਬੀ 'ਚ ਬੀਤਿਆ ਹੈਗਾ ਸੀ।
ਇਹਨਾਂ ਦੇ ਜਨਮ ਦਿਨ ਦੇ ਵਿੱਚ ਸਾਡੇ ਜਿਹੜਾ ਇਸ ਦਿਨ ਦੀ ਗਜ਼ਟਡ ਛੁੱਟੀ ਦਾ ਜਿਹੜਾ ਐਲਾਨ ਕੀਤਾ ਹੈ, ਅਸੀਂ ਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸ੍ਰੀ ਗੁਰੂ ਨਾਨਕ ਦਾਸ ਮੰਦਿਰ ਕਮੇਟੀ ਛੋਟੇ ਹਰੀਪੁਰੀ ਅੰਮ੍ਰਿਤਸਰ ਵੱਲੋਂ ਜਿਹੜਾ ਸ਼ੋਭਾ ਯਾਤਰਾ ਦਾ ਆਗਾਜ਼ ਕਰ ਰਿਹਾ। ਅਸੀਂ ਸਾਰੇ ਸਮਾਜ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸ੍ਰੀ ਗੁਰੂ ਨਾਨਕ ਦਾਸ ਮਹਾਰਾਜ ਦੇ ਜਨਮ ਦਿਨ ਦੇ ਲੱਖ ਲੱਖ ਵਧਾਈ ਹੋਵੇ।